ਇੱਕ ਤਾਂ ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਦਿਲੋਂ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਫਿਕਰ ਹੈ, ਚਿੰਤਾ ਹੈ ਬਾਈ ਰਾਜਵੀਰ ਦੀ। ਤੇ ਮੈਂ ਅੰਦਰ ਮਿਲ ਕੇ ਆਇਆ, ਇੱਕ ਖੁਸ਼ਖਬਰੀ ਹੈ, ਸਾਡੀਆਂ ਸਾਰੀਆਂ ਦੁਆਵਾਂ ਸਦਕਾ ਬਾਈ ਦਾ ਬੀਪੀ ਵੀ ਸਟੇਬਲ ਹੈ। ਜਿਹੜੀ ਆਕਸੀਜਨ ਹੈ ਉਹ ਪਹਿਲਾਂ ਬਹੁਤ ਜ਼ਿਆਦਾ ਲਾਈ ਹੋਈ ਸੀ, ਹੁਣ ਸਿਰਫ 25% ਦੀ ਲੋੜ ਪੈ ਰਹੀ ਹੈ। ਬੋਡੀ ਉਹਨਾਂ ਦੀ ਕਾਫੀ ਰਿਕਵਰ ਹੋ ਰਹੀ ਹੈ, ਕਿਉਂਕਿ ਸਿਰ ਦੇ ਵਿੱਚ ਜਿਹੜੀ ਇੰਜਰੀ ਹੈ ਉਹ ਬਾਅਦ 'ਚ ਵੀ ਰਿਕਵਰ ਹੋ ਸਕਦੀ ਹੈ, ਬ੍ਰੇਨ ਕਾਫੀ ਬਾਅਦ 'ਚ ਰਿਕਵਰ ਹੋ ਸਕਦਾ ਹੈ। ਜਿਹੜੀ ਸਪੈਸ਼ਲ ਕਿਡਨੀ ਤੇ ਹਾਰਟ ਹੈ, ਸਭ ਤੋਂ ਵੱਡੀ ਫਿਕਰ ਸੀਗੀ ਕਿਡਨੀ ਤੇ ਹਾਰਟ ਦੀ, ਤੇ ਉਹ ਬੋਡੀ ਬਹੁਤ ਛੇਤੀ ਰਿਕਵਰ ਕਰ ਰਹੀ ਹੈ। ਡਾਕਟਰਾਂ ਨੇ ਕਿਹਾ ਜਿਹੜੇ 12 ਘੰਟੇ ਜ਼ਿਆਦਾ ਕ੍ਰਿਟੀਕਲ ਸੀਗੇ ਉਹ ਲੰਘ ਚੁੱਕੇ ਆ। ਸਾਨੂੰ ਜਿਹਦਾ ਬਹੁਤ ਜ਼ਿਆਦਾ ਡਰ ਸੀਗਾ, ਹਾਲਾਤ ਕਾਫੀ ਨਾਜ਼ੁਕ ਸੀਗੇ, ਕ੍ਰਿਟੀਕਲ ਟਾਈਮ 12 ਘੰਟੇ ਦਾ ਪਹਿਲਾ ਫੇਜ਼ ਸੀਗਾ, ਉਹ ਲੰਘ ਚੁੱਕਿਆ ਤੇ ਹੁਣ ਉਹਨਾਂ ਦਾ ਬੀਪੀ ਵੀ ਸਟੇਬਲ ਹੈ, ਆਕਸੀਜਨ ਵੀ ਘਟਾ ਦਿੱਤੀ ਗਈ ਹੈ ਔਰ ਜਿਹੜੀ ਬੋਡੀ ਹੈ ਬਹੁਤ ਛੇਤੀ ਰਿਕਵਰ ਕਰ ਰਹੀ ਹੈ।
ਪਰਿਵਾਰਿਕ ਮੈਂਬਰਾਂ ਦੇ ਨਾਲ ਗੱਲਬਾਤ ਹੋਈ ਹੈ ਭਾਜੀ ਤੁਹਾਡੀ?
ਹਾਂਜੀ, ਮੇਰੀ ਜਸਵੀਰਪਾਲ ਭਾਜੀ ਨੇ ਜਸ ਰੈਕਟ ਤੋਂ, ਜਿਨ੍ਹਾਂ ਨੇ ਆਪਣੇ ਪੁੱਤਾਂ ਵਾਂਗੂ ਉਹਨਾਂ ਨੂੰ ਪਾਲਿਆ ਤੇ ਉਹਨਾਂ ਨੂੰ ਲਾਂਚ ਵੀ ਉਹਨਾਂ ਨੇ ਕੀਤਾ ਹੈ, ਉਹ ਨਾਲ ਹੀ ਸੀਗੇ, ਉਹ ਵੀ ਸ਼ੁਕਰ ਕਰ ਰਹੇ ਸੀਗੇ, ਨਾਲੇ ਅਰਦਾਸਾਂ ਕਰ ਰਹੇ ਸੀਗੇ। ਔਰ ਤੁਸੀਂ ਵੀ ਸਾਰਾ ਮੀਡੀਆ ਪੰਜਾਬ 'ਚ ਜਿੱਥੇ ਵੀ ਬੈਠੇ ਹੋ, ਪਲੀਜ਼ ਸਾਰੇ ਅਰਦਾਸਾਂ ਕਰੋ ਤੇ ਕੰਮ ਕਰ ਰਹੀਆਂ ਨੇ ਅਰਦਾਸਾਂ। ਬਹੁਤ ਮਾੜੇ ਹਾਲਾਤ ਸੀਗੇ, ਕੱਲ੍ਹ ਮੇਰਾ ਵੀ ਦਿਲ ਕੰਬਦਾ ਸੀਗਾ ਜਦੋਂ ਮੈਂ ਨਿਊਜ਼ ਦੇਖੀ ਸੀ ਤੇ ਗੱਲ ਕੀਤੀ ਸੀ ਜਿੱਦਾਂ ਦੇ ਹਾਲਾਤ ਸੀਗੇ, ਪਰ ਹੁਣ ਜਿੱਦਾਂ ਦੀ ਇੱਕ ਗੁੱਡ ਨਿਊਜ਼ ਅੰਦਰੋਂ ਆਈ ਹੈ ਕਿ ਉਹਨਾਂ ਦਾ ਬੀਪੀ ਸਟੇਬਲ ਹੈ ਔਰ ਜਿਹੜੀ ਬਾਉਂਸ ਬੈਕ ਕਰ ਰਹੀ ਹੈ ਬੋਡੀ, ਬਹੁਤ ਛੇਤੀ ਰਿਕਵਰ ਹੋ ਰਹੀ ਹੈ।